ਨਾਮੀ ਹਸਪਤਾਲ ਦੇ ਵਿੱਚ ਇਨਕਮ ਟੈਕਸ ਦੀ Raid ਪਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅ, ਤੁਹਾਨੂੰ ਦੱਸ ਦਈਏ ਕਿ ਪ੍ਰਾਪਰਟੀ ਔਰ ਟੈਕਸ ਬਚਾਉਣ ਦੇ ਚੱਕਰ ਦੇ ਵਿੱਚ ਦੱਸਿਆ ਜਾ ਰਿਹਾ ਹੈ, ਜਿਹੜੀ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਅ, ਜ਼ਿਆਦਾ ਪ੍ਰਾਪਰਟੀ ਹੋਣ ਦੇ ਕਾਰਨ ਅ, ਨਾ ਤਾਂ ਉਹਦਾ ਕੋਈ ਰਿਕਾਰਡ ਹੈ, ਨਾ ਕੋਈ ਕਾਗਜ਼ ਪੱਤਰ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹਸਪਤਾਲ ਦੇ ਵਿੱਚ ਟੈਕਸ ਵੀ ਬਚਾਇਆ ਜਾ ਰਿਹਾ ਹੈ। ਤਾਂ ਇਸ ਮਾਮਲੇ ਦੇ ਵਿੱਚ Raid ਕੀਤੀ ਗਈ ਹੈ ਇਨਕਮ ਟੈਕਸ ਦੇ ਵੱਲੋਂ। ਅੱਜ ਤੜਕਸਾਰ ਹੀ ਇਨਕਮ ਟੈਕਸ ਵਾਲਿਆਂ ਨੇ ਧਾਵਾ ਬੋਲ ਦਿੱਤਾ ਹੈ ਔਰ ਤੜਕਸਾਰ ਤੋਂ ਹੀ Raid ਚੱਲ ਰਹੀ ਹੈ। ਤਸਵੀਰਾਂ ਦਿਖਾ ਰਹੇ ਹਾਂ, ਬਾਹਰ ਸਿਕਿਉਰਿਟੀ ਵੀ ਤੁਸੀਂ ਦੇਖ ਸਕਦੇ ਹੋ, ਫੋਰਸ ਲੱਗੀ ਹੋਈ ਹੈ। ਕਿਸੇ ਨੂੰ ਵੀ ਹਸਪਤਾਲ ਦੇ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਅ, ਹੋ ਸਕਦਾ ਹੈ ਕਿ ਪੁੱਛਗਿੱਛ ਕੀਤੀ ਜਾ ਰਹੀ ਹੋਵੇ ਜਾਂ ਫਿਰ ਕਾਗਜ਼ ਪੱਤਰ ਜਿਹੜੇ ਹੈ ਹਸਪਤਾਲ ਦੇ ਨਾਲ ਰਿਲੇਟਡ ਉਹ ਖੰਗਾਲੇ ਜਾ ਰਹੇ ਹੋਣ। ਦੱਸਿਆ ਜਾ ਰਿਹਾ ਕਿ ਅ, ਅ, ਟੈਕਸ ਜਿਹੜਾ ਆ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਪ੍ਰਾਪਰਟੀ ਦਾ ਵੀ ਕੋਈ ਹਿਸਾਬ ਜਿਹੜਾ ਉਹ ਨਹੀਂ ਦਿੱਤਾ ਗਿਆ। ਇਹ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਤੇ ਅੱਜ ਤੜਕਸਾਰ ਹੀ ਇਸ ਨਾਮੀ ਹਸਪਤਾਲ ਦੇ ਵਿੱਚ ਇਨਕਮ ਟੈਕਸ ਨੇ Raid ਮਾਰ ਦਿੱਤੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਸਿਕਿਉਰਿਟੀ ਜਿਹੜੀ ਹੈ ਉਹ ਗੇਟ ਦੇ ਉੱਪਰ ਖੜੀ ਹੋਈ ਹੈ ਔਰ ਇਨਕਮ ਟੈਕਸ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਵੀ ਖੜੀਆਂ ਹੋਈਆਂ ਨੇ ਅੰਦਰ। ਅ, ਹੋ ਸਕਦਾ ਹੈ ਕਿ ਜਿਹੜਾ ਸਰਚ ਹੈ ਉਹ ਵੀ ਚੱਲ ਰਹੀ ਹੋਵੇ, ਇਨਕਮ ਟੈਕਸ ਵਾਲਿਆਂ ਦੇ ਵੱਲੋਂ ਪੁੱਛਗਿੱਛ ਜਿਹੜੀ ਉਹ ਕੀਤੀ ਜਾ ਰਹੀ ਹੋਵੇ। ਫਿਲਹਾਲ ਮੇਰੇ ਸਹਿਯੋਗੀ ਨਰਿੰਦਰ ਜੁੜ ਚੁੱਕੇ ਨੇ ludhiana ਤੋਂ, ਗੱਲਬਾਤ ਕਰਦੇ ਹਾਂ। ਨਰਿੰਦਰ, ਅੱਜ ਤੜਕਸਾਰ ਹੀ ਇਨਕਮ ਟੈਕਸ ਨੇ ਧਾਵਾ ਬੋਲ ਦਿੱਤਾ ਇੱਕ ਵੱਡੇ ਹਸਪਤਾਲ ਤੇ। ਥੋੜਾ ਜਿਹਾ ਸਾਡੇ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਿਓ ਕਿ ਆਖਿਰਕਾਰ ਇਹ ਪੂਰਾ ਮਾਮਲਾ ਕੀ ਹੈ।
ਹਾਂ ਬਿਲਕੁਲ, ਦੇਖੋ, ਇਨਕਮ ਟੈਕਸ ਜਿਹੜੀ ਅੱਜ Raid ਆ, ਸਵੇਰੇ ਤੜਕਸਾਰ ਜਿਹੜੀ ਆ Raid ਹੋਈ ਹੈਗੀ ਆ। ਅਹ ਦਿੱਲੀ ਤੋਂ ਜਿਹੜੀਆਂ ਵਿਸ਼ੇਸ਼ ਟੀਮਾਂ ਜਿਹੜੀਆਂ ludhiana ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਅਹ ludhiana ਦੇ ਵਿੱਚ ਦੋ ਨਾਮੀ ਹਸਪਤਾਲ ਨੇ, ਰਮਾ ਸੋਫਤ ਅਤੇ ਸੁਮਿਤਾ ਸੋਫਤ।
ਜੀ।
ਇਹ ਦੋਨੇ ਜਿਹੜੇ ਨੇ ਅਹ, ਆਪਸ ਵਿੱਚ ਰਿਸ਼ਤੇਦਾਰ ਨੇ, ਜਿਨ੍ਹਾਂ ਦੇ ਹਸਪਤਾਲਾਂ ਦੇ ਵਿੱਚ Raid ਚੱਲ ਰਹੀ ਹੈ ਨਾ। ਉਹਨਾਂ ਦੇ ਘਰ ਤੇ ਉਹਨਾਂ ਦੇ ਜਿੱਥੇ ਜਿੱਥੇ ਟਿਕਾਣੇ ਹੈਗੇ, ਜਿੱਥੇ ਤੇ ਪ੍ਰਾਪਰਟੀਆਂ ਹੈਗੀਆਂ ਨੇ, ਅਹ ਉੱਥੇ ਉੱਥੇ ਇਨਕਮ ਟੈਕਸ ਦੀਆਂ ਜਿਹੜੀਆਂ ਟੀਮਾਂ ਨੇ ਉਹ ਉੱਥੇ ਪਹੁੰਚੀ ਹੋਈਆਂ ਨੇ, ਪੂਰਾ ਸਰਚ ਕਰ ਰਹੀਆਂ ਨੇ। ਇਹ ਵੀ ਜੋ ਸੂਤਰ ਜਾਣਕਾਰੀ ਦੇ ਰਹੇ ਨੇ, ਘਰਾਂ ਦੇ ਵਿੱਚ ਇਹਨਾਂ ਦੇ ਵਿੱਚੋਂ ਅਹ ਬਹੁਤ ਸਾਰਾ ਜਿਹੜਾ ਕੈਸ਼ ਜਿਹੜਾ ਵਾ ਇਨਕਮ ਟੈਕਸ ਨੂੰ ਅਹ ਮਿਲਿਆ ਹੈ, ਜਿੱਥੇ ਮਸ਼ੀਨਾਂ ਲਿਜਾਈਆਂ ਗਈਆਂ ਨੇ, ਜਿੱਥੇ ਉਸ ਦੀ ਕਾਊਂਟਿੰਗ ਜਿਹੜੀ ਆ ਉਹ ਚੱਲ ਰਹੀ ਆ। ਹਾਲਾਂਕਿ ਆਫੀਸ਼ੀਅਲ ਜਿਹੜੀ ਜਾਣਕਾਰੀ ਹੈ, ਇਨਕਮ ਟੈਕਸ ਜਿਹੜੇ ਅਧਿਕਾਰੀ ਨੇ ਉਹ ਸਾਹਮਣੇ ਨਹੀਂ ਆ ਰਹੇ ਨੇ ਕਿ ਕਿਸ ਤਰ੍ਹਾਂ ਦੀ Raid ਹੈਗੀ ਆ, ਕਿਸ ਤਰ੍ਹਾਂ ਦੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਆ। ਪਰ ਜੋ ਸੂਤਰ ਜਾਣਕਾਰੀ ਦੇ ਰਹੇ ਨੇ, ਅਹ ਬਹੁਤ ਵੱਡਾ ਜਿਹੜਾ ਘਪਲਾ ਵਾ ਇਨਕਮ ਟੈਕਸ ਦੇ ਵਿੱਚੋਂ ਅਹ ਇਹਨਾਂ ਦੋਨਾਂ ਵੱਲੋਂ ਕੀਤਾ ਗਿਆ ਵਾ। ਇਸ ਤੋਂ ਇਲਾਵਾ ਜੋ ਕੈਸ਼ ਹੈ ਜਿਹੜਾ ਵਾ ਉਸ ਦੀ ਬਹੁਤ ਵੱਡੀ ਜਿਹੜੀ ਆ ਬਰਾ- ਬਰਾਮਦਗੀ ਜਿਹੜੀ ਆ ਉਹ ਇਨਕਮ ਟੈਕਸ ਨੂੰ ਹੋਈ ਹੈਗੀ ਆ। ਤਾਂ ਪੰਜਾਬ ਪੁਲਿਸ ਦੇ ਨਾਲ ਇਨਕਮ ਟੈਕਸ ਦੀ ਜਿਹੜੀ ਟੀਮ ਜਿਹੜੀ ਆ ਉਹ ਸੰਪਰਕ ਦੇ ਵਿੱਚ ਨਹੀਂ ਸੀਗੀ। ਅੱਜ ਸਵੇਰੇ ਤੜਕਸਾਰ ਜਿਹੜੀਆਂ ਵਾ ਅਹ ਵਿਸ਼ੇਸ਼ ਜਿਹੜੀਆਂ ਪੁਲਿਸ ਦੀਆਂ ਫੋਰਸਾਂ ਜਿਹੜੀਆਂ ਵਾ ਦਿੱਲੀ ਤੋਂ ਟੀਮਾਂ ਲੈ ਕੇ ਆਈ ਸੀਗੀ, ਤਾਂ ਉਹਨਾਂ ਦੇ ਨਾਲ ਜਿਹੜੀਆਂ ਵਾ ਅੱਜ ਇਹ Raid ਜਿਹੜੀ ਆ ਚੱਲ ਰਹੀ ਹੈ ਇਸ ਵਕਤ।
ਅ, ਨਰਿੰਦਰ, ਇਹ ਵੀ ਹੋ ਸਕਦਾ ਹੈ ਕਿ ਅਕਾਊਂਟਸ ਦੇ ਨਾਲ ਛੇੜਛਾੜ ਕਰਕੇ ਜਿਹੜਾ ਹਸਪਤਾਲ ਤੋਂ ਪੈਸਾ ਆ ਰਿਹਾ ਜਾਂ ਫਿਰ ਕਿਸੇ ਹੋਰ ਪਾਸੇ ਤੋਂ ਆ ਰਿਹਾ, ਉਹ ਟੈਕਸ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ।
ਬਿਲਕੁਲ, ਦੇਖੋ, ਇਹ Income Tax ਦੀ Raid ਹੈਗੀ, I T the raid ਹੈਗੀ ਹੈ, ਤਾਂ ਇਹ ਅਕਾਊਂਟਸ ਦੇ ਨਾਲ ਬਹੁਤ ਸਾਰਾ ਇਹਦੇ ਮਾਮਲੇ ਹੁੰਦੇ ਨੇ ਕਿ ਤੁਸੀਂ ਜਿਹੜੀਆਂ ਰਿਟਰਨਾਂ ਉਹ ਸਹੀ ਨਹੀਂ ਭਰੀਆਂ ਹੈਗੀਆਂ ਨੇ ਜਾਂ ਤੁਹਾਡੇ ਕੋਲ ਪ੍ਰਾਪਰਟੀਆਂ ਜਿਹੜੀਆਂ ਵਾ ਉਹ ਲਿਮਿਟ ਤੋਂ ਜ਼ਿਆਦਾ ਹੈਗੀਆਂ ਨੇ।
ਹੂੰ
ਤਾਂ ਇਸ ਮਾਮਲੇ ਨੂੰ ਲੈ ਕੇ ਜਿਹੜੀ ਆ ਅੱਜ Income Tax ਨੇ Raid ਕੀਤੀ ਹੈਗੀ ਆ। ਇਸ ਵੇਲੇ ਜਿਹੜੀਆਂ ਤੜਕਸਾਰ ਜਿਹੜੀਆਂ ਟੀਮਾਂ ਨੇ, ਬਾਹਰਲੇ ਨੰਬਰ ਦੀਆਂ ਗੱਡੀਆਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਸਾਰੀਆਂ ਜਿਹੜੀਆਂ ਟੀਮਾਂ ਜਿਹੜੀਆਂ ਨੇ ਉਹ ਕੋਈ ਵੀ ਪੰਜਾਬ ਦੇ ਨਾਲ ਸੰਬੰਧਿਤ ਜਿਹੜੀਆਂ ਨਹੀਂ ਦੱਸੀ ਜਾ ਰਹੀਆਂ। ਇਹ ਦਿੱਲੀ ਤੋਂ ਵਿਸ਼ੇਸ਼ ਟੀਮਾਂ ਜਿਹੜੀਆਂ ਨੇ ਅੱਜ ਇਹਨਾਂ ਦੇ ਘਰ, ਇਹਨਾਂ ਦੇ ਠਿਕਾਣਿਆਂ ਤੇ, ਇਹਨਾਂ ਦੇ ਘਰਾਂ ਦੇ ਵਿੱਚ, ਜਿੱਥੇ ਜਿੱਥੇ ludhiana ਦੇ ਵਿੱਚ ਜਾਂ ਹੋਰ ਕਿਤੇ ਜਿਹੜੀਆਂ ਇਹਨਾਂ ਦੀ ਪ੍ਰਾਪਰਟੀਆਂ ਹੈਗੀਆਂ ਨੇ, ਉੱਥੇ ਜਾ ਕੇ ਇਹ ਟੀਮਾਂ ਜਿਹੜੀਆਂ ਵਾ ਜਾਂਚ ਕਰ ਰਹੀਆਂ ਨੇ।
ਇਹ ਵੀ ਨਰਿੰਦਰ ਦੱਸਿਆ ਜਾ ਰਿਹਾ ਕਿ ਇਹਨਾਂ ਨੇ ਪ੍ਰਾਪਰਟੀ ਦੇ ਨਾਲ ਵੀ ਕੋਈ ਸਕੈਮ ਵਗੈਰਾ ਕੀਤਾ ਹੋਇਆ, ਪ੍ਰਾਪਰਟੀ ਜ਼ਿਆਦਾ ਹੈ, ਉਹਦਾ ਰਿਕਾਰਡ ਨਹੀਂ ਲੱਭ ਪਾ ਰਿਹਾ। ਇਹ ਵੀ ਜਿਹੜੀ ਸੋਰਸਸ ਤੋਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ।
ਬਿਲਕੁਲ, ਦੇਖੋ, ਮੈਂ ਮੈਂ ਜਾਣਕਾਰੀ ਪਹਿਲੇ ਦੱਸ ਚੁੱਕਾ ਕਿ ਇਹ ਪ੍ਰਾਪਰਟੀ ਜਿਹੜੀ ਹੈਗੀ ਹੈ, ਇਹਨਾਂ ਕੋਲ ਪ੍ਰਾਪਰਟੀਆਂ ਬਹੁਤ ਜ਼ਿਆਦਾ ਹੈਗੀਆਂ ਨੇ। ਮੁੱਖ ਟਿਕਾਣਿਆਂ ਦੇ ਉੱਤੇ ਇਹਨਾਂ ਦੇ ਦਫ਼ਤਰ ਜਿਹੜੇ ਨੇ ਬਣੇ ਨੇ, ਸ਼ਹਿਰ ਦੀਆਂ ਮੇਨ ਜਿਹੜੀਆਂ ਜਿੱਥੇ ਰਿਚ ਪੁਆਇੰਟ ਉੱਥੇ ਇਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਬਣੀਆਂ ਹੋਈਆਂ ਨੇ। ਇਹ ਪੈਸਾ ਕਿੱਥੋਂ ਆਇਆ, ਕਿੱਦਾਂ ਇਹ ਇਹਨਾਂ ਨੇ ਸ਼ੋਅ ਕੀਤਾ ਕਿ ਨਹੀਂ ਕੀਤਾ, ਉਸ ਮਾਮਲੇ ਦੇ ਵਿੱਚ ਪੁੱਛਗਿੱਛ ਵੀ ਜਿਹੜੀ ਹੈ I T I T ਟੀਮਾਂ ਜਿਹੜੀਆਂ ਪੁੱਛਗਿੱਛ ਕਰ ਰਹੀਆਂ ਨੇ।
ਹੂੰ
ਉਹਨਾਂ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਮੌਕੇ ਤੇ ਪਹੁੰਚੇ ਨੇ। ਸਵੇਰ ਤੋਂ ਹੀ ਜਿਹੜੇ ਲਗਾਤਾਰ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਨਾਲ ਦੀ ਨਾਲ ਜੋ ਕੈਸ਼ ਜਿਹੜਾ ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਵੱਡੀ ਮਾਤਰਾ ਦੇ ਵਿੱਚ ਜੋ ਕੈਸ਼ ਮਿਲਿਆ ਵਾ ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਜਿੰਨਾ ਠਿਕਾਣੇ ਤੇ ਇਹਨਾਂ ਦੀ ਪ੍ਰਾਪਰਟੀ ਨੇ ਉਹਨਾਂ ਦੇ ਕਾਗਜ਼ ਜਿਹੜੇ ਨੇ ਉਹ ਚੈੱਕ ਕੀਤੇ ਜਾ ਰਹੇ ਨੇ।
ਜੀ, ਜਿਨ੍ਹਾਂ ਦੇ ਵੱਲੋਂ Raid ਕੀਤੀ ਗਈ ਹੈ, ਆਫੀਸਰ ਸਹਿਬਾਨ ਉਹ ਮੀਡੀਆ ਦੇ ਮੁਖਾਤਬ ਹੋਏ ਆ, ਉਹਨਾਂ ਦੇ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਹੈ ਜੇ ਕਿ ਨਹੀਂ?
ਬਿਲਕੁਲ, ਦੇਖੋ, ਮੈਂ ਪਹਿਲੇ ਦੱਸ ਚੁੱਕਾ ਕਿ ਇਹ ਜਿਹੜੀਆਂ ਟੀਮਾਂ ਨੇ ਇਹ ਬਾਹਰ ਤੋਂ ਆਈਆਂ ਹੋਈਆਂ ਨੇ, ਕਿਹੜਾ ਅਧਿਕਾਰੀ ਆ, ਕਿੱਥੋਂ ਕਿੱਥੋਂ ਆਇਆ, ਇਸ ਦੀ ਜਾਣਕਾਰੀ ਜਿਹੜੀ ਹੈ ਪੁਸ਼ਟੀ ਨਹੀਂ ਹੋ ਪਾਈ ਹੈ।
ਹੂੰ
ਹਾਲਾਂਕਿ ਇਸ ਦਾ ਜਿਹੜੀ ਸਟੇਟਮੈਂਟ ਆ ਈਡੀ ਜਿਹੜੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਜ਼ਰੂਰ ਪਾਵੇਗੀ, ਉਸ ਦੇ ਬਾਰੇ ਜਾਣਕਾਰੀ ਜਿਹੜੀ ਹੈ ਈਡੀ ਵੱਲੋਂ ਖੁਦ ਦਿੱਤੀ ਜਾਵੇਗੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਸਹਿਯੋਗੀ ਜੁੜੇ ਸੀ, ਜਿਵੇਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਾਫੀ ਵੱਡੀ ਮਾਤਰਾ ਦੇ ਵਿੱਚ ਕੈਸ਼ ਵੀ ਬਰਾਮਦ ਹੋਇਆ। ਸਾਡੇ ਸਹਿਯੋਗੀ ਨੇ ਦੱਸਿਆ ਕਿ ਵੱਡੀ ਗਿਣਤੀ 'ਚ ਕੈਸ਼ ਬਰਾਮਦ ਹੋਇਆ ਹੈ ਔਰ ਕਾਫੀ ਪ੍ਰਾਪਰਟੀ ਜ਼ਿਆਦਾ ਹੈ। ਸ਼ਹਿਰ ਦੇ ਮੇਨ ਪੁਆਇੰਟ ਜਿਹੜੇ ਹੁੰਦੇ ਨੇ, ਖਾਸ ਤੌਰ ਤੇ ਜਿਨ੍ਹਾਂ ਨੂੰ ਅਸੀਂ ਅਰਬਨ ਏਰੀਆ ਬੋਲ ਦਿੰਦੇ ਆ, ਜਿਨ੍ਹਾਂ ਨੂੰ ਪੌਰਸ਼ ਏਰੀਆ ਅਸੀਂ ਬੋਲ ਦਿੰਦੇ ਆ, ਤਾਂ ਉੱਥੇ ਉੱਥੇ ਪ੍ਰਾਪਰਟੀ ਹੈ। ਪ੍ਰਾਪਰਟੀ ਕਿੱਥੋਂ ਆਈ, ਕਿਵੇਂ ਬਣੀ, ਅਕਾਊਂਟਸ ਦੇ ਨਾਲ ਕਿਸ ਤਰੀਕੇ ਦੀ ਛੇੜਛਾੜ ਕੀਤੀ ਗਈ ਹੈ, ਤਾਂ ਦਿੱਲੀ ਤੋਂ ਦੱਸਿਆ ਜਾ ਰਿਹਾ ਕਿ ਟੀਮਾਂ ਵਿਸ਼ੇਸ਼ ਤੌਰ ਤੇ ਪਹੁੰਚੀਆਂ ਨੇ, ਤਾਂ ਤੜਕਸਾਰ ਤੋਂ ਹੀ Raid ਜਿਹੜੀ ਆ ਉਹ ਲਗਾਤਾਰ।